ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ YouTube channel Motivated Everyday ਦੇ ਵਿੱਚ। ਅੱਜ ਆਪਾਂ ਗੱਲ ਕਰਨ ਜਾ ਰਹੇ ਹਾਂ ਸ਼੍ਰੀ ਗੁਰੂ ਹਰਗੋਬਿੰਦ ਜੀ ਦਾ ਅਵਤਾਰ। ਜਦ ਯੋਗ ਸਮਾਂ ਪਾ ਕੇ Mata Ganga Ji ਗਰਭਵਤੀ ਹੋ ਗਏ ਤਾਂ ਸ਼੍ਰੀ ਗੁਰੂ ਅਰਜਨ ਦੇਵ ਜੀ ਦੇ ਘਰ ਵਿੱਚ ਬਾਬਾ ਪ੍ਰਿਥੀ ਚੰਦ ਨਾਲ ਵਿਰੋਧ ਦੇ ਕਾਰਨ ਸਮੇਂ ਨੂੰ ਵਿਚਾਰ ਕਰਕੇ ਆਪਣਾ ਨਿਵਾਸ ਅੰਮ੍ਰਿਤਸਰ ਤੋਂ ਪੱਛਮ ਦਿਸ਼ਾ ਚਾਰ ਪੰਜ ਕੋਹ ਬਡਾਲੀ ਪਿੰਡ ਜਾ ਕੀਤਾ। ਇਸ ਦਾ ਕਾਰਨ ਸੂਰਜ ਪ੍ਰਕਾਸ਼ ਵਿੱਚ ਭਾਈ ਸੰਤੋਖ ਸਿੰਘ ਜੀ ਨੇ ਇਹ ਲਿਖਿਆ ਹੈ ਕਿ ਸੁਲੀ ਖਾਂ ਪਠਾਣ, ਜਿਹੜਾ ਜਹਾਂਗੀਰ ਬਾਦਸ਼ਾਹ ਦਾ ਅਹਿਲਕਾਰ ਸੀ, ਉਸ ਨੂੰ ਬਾਬਾ ਪ੍ਰਿਥੀ ਚੰਦ ਨੇ ਸੱਦਿਆ ਸੀ ਕਿ ਗੁਰਗੱਦੀ ਪਰ ਉਸ ਦਾ ਹੱਕ ਉਸ ਦੇ ਛੋਟੇ ਭਾਈ ਸ੍ਰੀ ਗੁਰੂ ਅਰਜਨ ਦੇਵ ਜੀ ਨੇ ਸਾਂਭਿਆ ਹੋਇਆ ਹੈ, ਉਹ ਦਵਾਇਆ ਜਾਵੇ। ਪਰ ਜਦ ਸੁਲੀ ਖਾਂ ਦਾ ਪੰਜ ਹਜ਼ਾਰ ਜਵਾਨਾਂ ਨੂੰ ਨਾਲ ਲੈ ਕੇ ਆਉਣਾ ਸੁਣਿਆ ਤਾਂ ਆਪ ਜੀ ਉਸ ਦੇ ਆਉਣ ਤੋਂ ਪਹਿਲਾਂ ਹੀ ਅੰਮ੍ਰਿਤਸਰ ਤੋਂ ਆਪਣੇ ਘਰ ਦਾ ਸਮਾਨ ਚੁੱਕ ਕੇ ਬਡਾਲੀ ਚਲੇ ਗਏ। ਇਸ ਤਰ੍ਹਾਂ ਕਰਕੇ ਗੁਰੂ ਜੀ ਨੇ ਸ਼ਹਿਰ ਨੂੰ ਸੁਲੀ ਖਾਂ ਦੇ ਹੱਥੋਂ ਹੋਣ ਵਾਲੀ ਤਬਾਹੀ ਤੋਂ ਬਚਾ ਲਿਆ ਅਤੇ ਆਪ ਦਵੈਂਤ ਦੁੰਦ ਤੋਂ ਨਿਰਲੇਪ ਹੋ ਗਏ। ਜਦ ਸ੍ਰੀ ਗੁਰੂ ਅਰਜਨ ਦੇਵ ਜੀ ਇਸ ਤਰ੍ਹਾਂ ਅੰਮ੍ਰਿਤਸਰ ਛੱਡ ਕੇ ਬਡਾਲੀ ਚਲੇ ਗਏ ਤਾਂ ਪ੍ਰਿਥੀ ਚੰਦ ਜੀ ਨੇ ਸੁਲੀ ਖਾਂ ਨੂੰ ਹਰੀਕੇ ਪੱਤਣ ਉੱਤੇ ਅਗਾਊਂ ਹੀ ਜਾ ਕੇ ਦੱਸਿਆ ਕਿ ਸ੍ਰੀ ਗੁਰੂ ਅਰਜਨ ਦੇਵ ਜੀ ਤੁਹਾਡੀ ਕਿਰਪਾ ਨਾਲ ਘਰ-ਬਾਰ ਛੱਡ ਕੇ ਚਲੇ ਗਏ ਹਨ, ਹੁਣ ਉਹਨਾਂ ਦੀ ਕੋਈ ਚੀਜ਼ ਪਿੱਛੇ ਅੰਮ੍ਰਿਤਸਰ ਨਹੀਂ ਹੈ। ਤਦ ਸੁਲੀ ਖਾਂ ਆਪਣੇ ਹੋਰ ਕਿਸੇ ਕੰਮ ਤੇ ਅੱਗੇ ਚਲਿਆ ਗਿਆ ਅਤੇ ਬਾਬਾ ਪ੍ਰਿਥੀ ਚੰਦ ਉਸ ਨੂੰ ਨਜ਼ਰਾਨਾ ਦੇ ਕੇ ਖੁਸ਼ੀ-ਖੁਸ਼ੀ ਆਪਣੇ ਘਰ ਅੰਮ੍ਰਿਤਸਰ ਆ ਗਏ। ਸ਼੍ਰੀ ਗੁਰੂ ਅਰਜਨ ਦੇਵ ਜੀ ਬੜੇ ਸ਼ਾਂਤ ਚਿੱਤ ਬਡਾਲੀ ਵਿੱਚ ਆਪਣੀ ਮਰਿਆਦਾ ਅਨੁਸਾਰ ਦੋ ਵੇਲੇ ਦੀਵਾਨ ਲਗਾਉਂਦੇ। ਸੰਗਤਾਂ ਦੂਰ-ਦੂਰ ਤੋਂ ਆਪ ਜੀ ਦੇ ਦਰਸ਼ਨ ਕਰਨ ਅਤੇ ਮਨੋਕਾਮਨਾਵਾਂ ਪੂਰੀਆਂ ਕਰਨ ਆਉਂਦੀਆਂ ਅਤੇ ਬੇਅੰਤ ਭੇਟਾ ਅਰਪਣ ਕਰਕੇ ਆਪਣੀ ਕਮਾਈ ਸਫਲ ਕਰਕੇ ਗੁਰੂ ਜੀ ਦੀਆਂ ਖੁਸ਼ੀਆਂ ਪ੍ਰਾਪਤ ਕਰਦੀਆਂ। ਇਸ ਤਰ੍ਹਾਂ ਬਡਾਲੀ ਰੌਣਕਾਂ ਦਾ ਘਰ ਬਣ ਗਿਆ। ਜਦ ਨੌ ਮਹੀਨੇ ਬੀਤ ਗਏ ਅਤੇ ਦਸਵਾਂ ਚੜ੍ਹਿਆ, ਬਾਲਕ ਦੇ ਜਨਮ ਲੈਣ ਦਾ ਸਮਾਂ ਆਇਆ ਤਾਂ ਸਿਆਣੀ ਦਾਈ ਨੇ ਆਦ ਕੇ ਬਾਲਕ ਨੂੰ ਜਨਮ ਦਿੱਤਾ ਅਤੇ ਵਧਾਈ ਦਿੱਤੀ ਕਿ ਪੁੱਤਰ ਜੰਮਣ ਦੀ ਤੁਹਾਨੂੰ ਵਧਾਈ ਹੋਵੇ। ਇਸ ਵਧਾਈ ਨਾਲ ਸਾਰੇ ਪਰਿਵਾਰ ਅਤੇ ਸਿੱਖ ਸੇਵਕਾਂ ਵਿੱਚ ਬਹੁਤ ਖੁਸ਼ੀਆਂ ਹੋਈਆਂ। ਸੰਮਤ ਸੋਲਾਂ ਸੌ ਬਵੰਜਾ ਬਿਕਰਮੀ ਹਾੜ੍ਹ ਦੇ ਮਹੀਨੇ ਦੀ ਇੱਕੀ ਤਰੀਕ ਐਤਵਾਰ ਅੱਧੀ ਰਾਤ ਚਾਨਣਾ ਪੱਖ ਦੀ ਇਕਾਦਸ਼ੀ ਨੂੰ ਪੱਖ ਨਛੱਤਰ ਵਿੱਚ ਸ੍ਰੀ ਗੁਰੂ ਹਰਗੋਬਿੰਦ ਜੀ ਦੀ Mata Ganga Ji ਦੀ ਕੁੱਖ ਤੋਂ ਸ੍ਰੀ ਗੁਰੂ ਅਰਜਨ ਦੇਵ ਜੀ ਦੇ ਘਰ ਜਨਮ ਹੋਇਆ। ਜਦ ਇੱਕ ਦਾਸੀ ਨੇ ਗੁਰੂ ਜੀ ਨੂੰ ਆਪ ਜੀ ਦੇ ਵਿਸ਼ਰਾਮ ਸਥਾਨ ਤੇ ਜਾ ਕੇ ਬਾਲਕ ਦੇ ਜਨਮ ਦੀ ਖੁਸ਼ੀ ਖ਼ਬਰ ਸੁਣਾਈ ਤਾਂ ਆਪ ਜੀ ਨੇ ਅਕਾਲ ਪੁਰਖ ਦਾ ਧੰਨਵਾਦ ਕੀਤਾ।
ਸ੍ਰੀ ਗੁਰੂ ਜੀ ਦੇ ਘਰ ਬੜੇ ਚਿਰ ਪਿੱਛੋਂ ਪੁੱਤਰ ਜੰਮਣ ਦੀਆਂ ਘਰ-ਘਰ ਹਰ ਇੱਕ ਮਰਦ ਇਸਤਰੀ ਬੱਚੇ ਬੁੱਢੇ ਨੂੰ ਬਹੁਤ ਖੁਸ਼ੀਆਂ ਹੋਈਆਂ। ਲਾਗੀ ਲਾਗ ਲੈਣ ਵਾਲੇ ਕਲੌਤ, ਭੱਟ ਅਤੇ ਹੋਰ ਮੰਗਤ ਲੋਕ ਆਸ਼ੀਰਵਾਦ ਦੇਣ ਵਾਲੇ ਦੂਰੋਂ ਤੋਂ ਦੂਰ ਆਣ ਕੇ ਗੁਰੂ ਜੀ ਨੂੰ ਵਧਾਈਆਂ ਦੇ ਕੇ ਅੰਨ ਵਸਤਰ ਅਤੇ ਰੁਪਏ ਪੈਸੇ ਲੈ ਕੇ ਖੁਸ਼ੀਆਂ ਨਾਲ ਜੈ ਜੈਕਾਰ ਕਰਦੇ ਹੋਏ ਜਾਂਦੇ। ਸਿੱਖ ਸੇਵਕਾਂ ਦੇ ਘਰ ਘਰ ਮੰਗਲ ਹੋਣ ਲੱਗੇ। ਜਦ ਪਹਿਰ ਦਿਨ ਚੜ੍ਹ ਗਿਆ ਤਾਂ ਬਾਬਾ ਬੁੱਢਾ ਜੀ ਭਾਈ ਗੁਰਦਾਸ ਜੀ ਨੂੰ ਨਾਲ ਲੈ ਕੇ ਬਾਲਕ ਦੇ ਦਰਸ਼ਨ ਕਰਨ ਆਏ। ਬਾਲਕ ਦੇ ਬਾਬਾ ਜੀ ਨੇ ਦਰਸ਼ਨ ਕਰਕੇ ਗੁਰੂ ਜੀ ਨੂੰ ਵਧਾਈ ਦਿੱਤੀ ਅਤੇ ਬੱਚੇ ਦੀ ਦੀਰਘ ਆਯੂ ਦੀ ਅਰਦਾਸ ਕੀਤੀ। ਗੁਰੂ ਜੀ ਨੇ ਬਾਬਾ ਜੀ ਦਾ ਧੰਨਵਾਦ ਕੀਤਾ ਅਤੇ ਆਖਿਆ ਕਿ ਇਹ ਤੁਹਾਡੀ ਹੀ ਕਿਰਪਾ ਹੈ, ਤੁਹਾਡੇ ਵਰ ਨਾਲ ਹੀ ਬਾਲਕ ਨੇ ਜਨਮ ਲਿਆ ਹੈ। ਭਾਈ ਗੁਰਦਾਸ ਜੀ ਨੇ ਵੀ ਬਾਬਾ ਜੀ ਦੀ ਉਪਮਾ ਕਰਕੇ ਕਿਹਾ ਕਿ ਆਪ ਧੰਨ ਹੋ, ਜਿਨ੍ਹਾਂ ਨੇ ਪੰਜ ਗੁਰੂ ਸਾਹਿਬਾਂ ਦੇ ਦਰਸ਼ਨ ਕਰਕੇ ਪੂਰਨ ਆਨੰਦ ਲਿਆ ਹੈ। ਜਦ ਇਹ ਸ਼ੁਭ ਖ਼ਬਰ ਰਾਮਦਾਸਪੁਰ ਪੁੱਜੀ ਤਾਂ ਉੱਥੋਂ ਬਹੁਤ ਇਸਤਰੀ ਪੁਰਸ਼ ਗੁਰੂ ਜੀ ਨੂੰ ਵਧਾਈਆਂ ਦੇਣ ਵਡਾਲੀ ਵਿਖੇ ਆਏ। ਬਾਲਕ ਦਾ ਸੁੰਦਰ ਰੂਪ ਵੇਖ ਕੇ ਸਭ ਨੇ ਸ਼ਲਾਘਾ ਕੀਤੀ ਅਤੇ ਯਥਾ ਸ਼ਕਤ ਭੇਟ ਦੇ ਕੇ ਗੁਰੂ ਜੀ ਦੇ ਲੰਗਰ ਤੋਂ ਪ੍ਰਸ਼ਾਦ ਛਕ ਕੇ ਵਾਪਿਸ ਰਾਮਦਾਸਪੁਰ ਆ ਗਏ। ਬਾਬਾ ਬੁੱਢਾ ਜੀ ਨੇ ਗੁਰੂ ਜੀ ਦੀ ਆਗਿਆ ਲੈ ਕੇ ਅੰਦਰ ਮਾਤਾ ਜੀ ਪਾਸ ਜਾ ਕੇ ਬੱਚੇ ਨੂੰ ਹੱਥਾਂ ਵਿੱਚ ਲੈ ਕੇ ਦਰਸ਼ਨ ਕੀਤੇ ਅਤੇ ਬਾਲਕ ਦਾ ਨਾਮ ਹਰਗੋਬਿੰਦ ਰੱਖਿਆ। ਫਿਰ ਬਾਹਰ ਆਣ ਕੇ ਸ੍ਰੀ ਗੁਰੂ ਜੀ ਤੋਂ ਬਾਲਕ ਦੇ ਇਸ ਨਾਮ ਦੀ ਪ੍ਰਵਾਨਗੀ ਲੈ ਕੇ ਬਹੁਤ ਪ੍ਰਸੰਨ ਹੋਏ ਅਤੇ ਆਗਿਆ ਲੈ ਕੇ ਆਪਣੀ ਬੀੜ ਵਿੱਚ ਚਲੇ ਗਏ। ਸਤਿਗੁਰੂ ਜੀ ਦੇ ਘਰ ਸਾਹਿਬਜ਼ਾਦੇ ਦੇ ਜਨਮ ਦੀ ਖ਼ਬਰ ਜਦ ਬਾਬਾ ਪ੍ਰਿਥੀ ਚੰਦ ਦੀ ਪਤਨੀ ਕਰਮੋ ਨੂੰ ਹੋਈ ਤਾਂ ਉਹ ਮਨ ਵਿੱਚ ਬੜੀ ਉਦਾਸ ਤੇ ਨਿਰਾਸ਼ ਹੋ ਗਈ। ਉਸਨੇ ਆਪਣੇ ਪਤੀ ਦੇਵ ਨੂੰ ਆਖਿਆ ਕਿ ਤੁਸਾਂ ਕਿਹਾ ਸੀ ਕਿ ਅਰਜਨ ਜੀ ਦੇ ਘਰ ਪੁੱਤਰ ਨਹੀਂ ਹੋਵੇਗਾ, ਪਰ ਤੁਹਾਡਾ ਇਹ ਬਚਨ ਝੂਠਾ ਹੋ ਗਿਆ ਹੈ, ਕਿਉਂਕਿ ਉਹਨਾਂ ਦੇ ਘਰ ਬੜਾ ਸੁੰਦਰ ਪੁੱਤਰ ਪੈਦਾ ਹੋਇਆ ਹੈ। ਸ੍ਰੀ ਪ੍ਰਿਥੀ ਚੰਦ ਜੀ ਨੇ ਕਿਹਾ, ਇਹ ਬਾਲਕ ਬੁੱਢਾ ਸਾਹਿਬ ਦੇ ਵਰ ਨਾਲ ਹੋਇਆ ਹੈ, ਜਿਨ੍ਹਾਂ ਦੇ ਬਚਨ ਗੁਰੂ ਨਾਨਕ ਜੀ ਦੀ ਸੇਵਾ ਕਰਨ ਕਰਕੇ ਅਟੱਲ ਹਨ। ਜੇ ਬੁੱਢਾ ਜੀ Mata Ganga Ji ਨੂੰ ਵਰ ਨਾ ਦਿੰਦੇ ਤਾਂ ਮੇਰੇ ਬਚਨ ਕਦੀ ਟਲ ਨਹੀਂ ਸਕਦੇ ਸਨ। ਸੋ ਹੁਣ ਵੀ ਚਿੰਤਾ ਨਾ ਕਰ, ਗੁਰੂ ਨਾਨਕ ਭਲੀ ਕਰੇਗਾ। ਇੱਧਰ ਸ੍ਰੀ ਹਰਗੋਬਿੰਦ ਜੀ ਦਿਨ ਦੂਣੀ ਤੇ ਰਾਤ ਚੌਗੁਣੀ ਸਰੀਰਕ ਉੱਨਤੀ ਕਰਕੇ ਵਧਣ ਫੁੱਲਣ ਲੱਗੇ। ਜਦ ਸ੍ਰੀ ਹਰਗੋਬਿੰਦ ਜੀ ਦੋ ਸਾਲ ਦੇ ਹੋ ਗਏ ਅਤੇ ਵਿਰੋਧੀ ਕੁਝ ਢਿੱਲੇ ਪੈ ਗਏ ਤਾਂ ਸਤਿਗੁਰੂ ਜੀ ਆਪਣਾ ਸਾਜ਼ੋ ਸਮਾਨ ਲੈ ਕੇ ਪਰਿਵਾਰ ਸਹਿਤ ਅੰਮ੍ਰਿਤਸਰ ਆ ਗਏ। ਸ਼ਹਿਰ ਦੇ ਨਰ ਨਾਰੀਆਂ ਨੇ ਬਾਲਕ ਗੁਰੂ ਜੀ ਨੂੰ ਵੇਖ ਕੇ ਬੜੀਆਂ ਖੁਸ਼ੀਆਂ ਤੇ ਚਾਅ ਪ੍ਰਗਟ ਕੀਤੇ।
ਸਤਿਗੁਰੂ ਜੀ ਨੇ ਆਪਣੇ ਸੁਪੁੱਤਰ ਨੂੰ ਪਹਿਲਾਂ ਸ੍ਰੀ ਹਰਿਮੰਦਰ ਸਾਹਿਬ ਮੱਥਾ ਟਿਕਾਇਆ, ਪ੍ਰਸ਼ਾਦ ਕਰਵਾਇਆ ਅਤੇ ਫਿਰ ਆਪਣੇ ਘਰ ਵਿੱਚ ਪ੍ਰਵੇਸ਼ ਕੀਤਾ। ਉਪਰੰਤ Mata Ganga Ji ਨੇ ਗੁਰੂ ਦਰਬਾਰ ਤੋਂ ਘਰ ਆਣ ਕੇ ਜਗਤ ਦੀ ਮਰਿਆਦਾ ਅਨੁਸਾਰ ਵਿਚਾਰਿਆ ਕਿ ਜੇਠ ਜਠਾਣੀ ਨੂੰ ਉਹਨਾਂ ਦੇ ਘਰ ਜਾ ਕੇ ਬਾਲਕ ਨੂੰ ਮੱਥਾ ਟਿਕਾਉਣਾ ਉਚਿਤ ਹੈ। ਇਹ ਵਿਚਾਰ ਮਾਤਾ ਜੀ ਕੁਛ ਮਿਸ਼ਠਾਨ ਲੈ ਕੇ ਸ਼੍ਰੀ ਹਰਗੋਬਿੰਦ ਜੀ ਨੂੰ ਆਪਣੇ ਜੇਠ ਜਠਾਣੀ ਦੇ ਘਰ ਮੱਥਾ ਟਿਕਾਉਣ ਵਾਸਤੇ ਲੈ ਗਏ। ਮਾਤਾ ਜੀ ਪਹਿਲਾਂ ਆਪਣੀ ਜਠਾਣੀ ਕਰਮ ਕੌਰ ਪਾਸ ਗਏ ਤੇ ਉਹਨਾਂ ਦੇ ਚਰਨਾਂ ਤੇ ਆਪ ਮੱਥਾ ਟੇਕਿਆ ਤੇ ਬਾਲਕ ਨੂੰ ਟਿਕਾਇਆ। ਮਾਤਾ ਕਰਮ ਕੌਰ ਨੇ ਬੱਚੇ ਨੂੰ ਚਰਨਜੀਵ ਹੋ ਅਸੀਸ ਦਿੱਤੀ ਅਤੇ ਫਿਰ ਗੋਦ ਵਿੱਚ ਲੈ ਕੇ ਪਿਆਰ ਕੀਤਾ ਅਤੇ ਕੁਸ਼ਲ ਪ੍ਰਸੰਨਤਾ ਪੁੱਛੀ। ਉਪਰੰਤ ਆਪਣੇ ਸੇਵਕ ਨੂੰ ਨਾਲ ਲੈ ਕੇ ਬਾਲਕ ਨੂੰ ਬਾਬਾ ਪ੍ਰਿਥੀ ਚੰਦ ਜੀ ਦੇ ਚਰਨਾਂ ਤੇ ਮੱਥਾ ਟਿਕਾਇਆ ਅਤੇ ਕਿਹਾ ਕਿ ਇਹ ਬਾਲਕ ਆਪ ਜੀ ਦੀ ਕਿਰਪਾ ਨਾਲ ਹੀ ਹੋਇਆ ਹੈ। ਬਾਬਾ ਪ੍ਰਿਥੀ ਚੰਦ ਜੀ ਨੇ ਬਾਲਕ ਨੂੰ ਵੇਖ ਕੇ ਚਿਰੰਜੀਵੀ ਹੋਵੇ ਅਸੀਸ ਦਿੱਤੀ ਅਤੇ ਕਿਹਾ ਕਿ ਵੱਡੀ ਉਮਰ ਵਾਲਾ ਤੇ ਬਹੁਤ ਆਨੰਦਮਈ ਜੀਵਨ ਵਾਲਾ ਹੋਏ। ਉਪਰੰਤ ਸ਼੍ਰੀ ਮਹਾਦੇਵ ਜੀ ਪਾਸ ਜਾ ਕੇ ਉਹਨਾਂ ਨੂੰ ਬਾਲਕ ਦਾ ਮੱਥਾ ਟਿਕਾਇਆ ਅਤੇ ਅਸੀਸਾਂ ਲੈ ਕੇ ਘਰ ਨੂੰ ਆ ਗਏ। ਜਦ ਸ਼੍ਰੀ ਹਰਗੋਬਿੰਦ ਜੀ ਤਿੰਨ ਸਾਲ ਦੇ ਹੋ ਗਏ ਤਾਂ ਉਹਨਾਂ ਦੀ ਇਸ ਵਰ੍ਹੇਗੰਢ ਦੀ ਖੁਸ਼ੀ ਵਿੱਚ ਗੁਰੂ ਜੀ ਨੇ ਇੱਕ ਬੜਾ ਵੱਡਾ ਪੂੜੀ ਕੜਾਹ ਤੇ ਲੱਡੂਆਂ ਦਾ ਜੱਗ ਕੀਤਾ। ਸਭ ਤੋਂ ਪਹਿਲਾਂ ਗੁਰੂ ਜੀ ਨੇ ਆਪਣੇ ਵੱਡੇ ਭਾਈ ਪ੍ਰਿਥੀ ਚੰਦ ਜੀ, ਉਹਨਾਂ ਦੀ ਪਤਨੀ ਕਰਮ ਕੌਰ ਅਤੇ ਸ਼੍ਰੀ ਮਹਾਦੇਵ ਜੀ ਨੂੰ ਬੜੇ ਸਤਿਕਾਰ ਨਾਲ ਸੱਦਿਆ। ਉਪਰੰਤ ਹੋਰ ਮਾਨੀਏ ਸਿੱਖ ਸੇਵਕ ਤੇ ਸੰਗਤਾਂ ਆਈਆਂ। ਸਭ ਨੂੰ ਪੰਗਤਾਂ ਵਿੱਚ ਬਿਠਾ ਕੇ ਭੋਜਨ ਛਕਾਇਆ ਅਤੇ ਚੰਗੀ ਤਰ੍ਹਾਂ ਤ੍ਰਿਪਤ ਕਰਕੇ ਸਾਰਿਆਂ ਨੂੰ ਦਕਸ਼ਨਾ ਦਿੱਤੀ। ਤਦ ਪ੍ਰਸੰਨ ਹੋ ਕੇ ਸਭ ਨੇ ਅਸੀਸਾਂ ਦਿੱਤੀਆਂ ਕਿ ਹਰਗੋਬਿੰਦ ਜੀ ਦੀ ਆਯੂ ਦੀਰਘ ਹੋਵੇ। ਵਡਾਲੀ ਤੋਂ ਅੰਮ੍ਰਿਤਸਰ ਆਪਣੇ ਘਰ ਪ੍ਰਵੇਸ਼ ਕਰਨ ਤੋਂ ਕੁਛ ਦਿਨ ਉਪਰੰਤ ਬਾਲਕ ਨੂੰ ਕੁਛ ਬੁਖਾਰ ਨਾਲ ਸ਼ੀਤਲਾ ਸ਼ੀਤਲਾ ਨਿਕਲ ਆਈ, ਜਿਸ ਨਾਲ ਬਾਲਕ ਦਾ ਸਾਰਾ ਚਿਹਰਾ ਤੇ ਸਰੀਰ ਭਰ ਗਿਆ। ਮਾਤਾ ਜੀ ਅਤੇ ਹੋਰ ਸਿੱਖ ਸੇਵਕਾਂ ਨੂੰ ਬਹੁਤ ਚਿੰਤਾ ਹੋ ਗਈ। ਗੁਰੂ ਜੀ ਨੇ ਸਭ ਨੂੰ ਧੀਰਜ ਦਿੱਤੀ ਅਤੇ ਕਿਹਾ, ਚਿੰਤਾ ਨਾ ਕਰੋ, ਗੁਰੂ ਨਾਨਕ ਜੀ ਦੇ ਚਰਨਾਂ ਦਾ ਧਿਆਨ ਕਰੋ, ਕਰਤਾਰ ਰਾਖਾ ਹੈ, ਬੱਚਾ ਨਵਾਂ ਨਿਰੋਇਆ ਹੋ ਜਾਵੇਗਾ। ਇਸ ਤਰ੍ਹਾਂ ਜਦ ਕੁਛ ਦਿਨ ਉਪਰੰਤ ਸ਼ੀਤਲਾ ਦਾ ਮੋੜ ਪਿਆ ਅਤੇ ਸ਼੍ਰੀ ਹਰਗੋਬਿੰਦ ਜੀ ਨੇ ਅੱਖਾਂ ਖੋਲ੍ਹੀਆਂ ਤਾਂ ਮਾਤਾ ਜੀ ਨੇ ਵਾਹਿਗੁਰੂ ਦਾ ਸ਼ੁਕਰ ਮਨਾਇਆ ਕਿ ਅੱਖਾਂ ਨੂੰ ਕੋਈ ਖੇਦ ਨਹੀਂ ਪਹੁੰਚਿਆ। ਇਸ ਪਰ ਸਤਿਗੁਰੂ ਜੀ ਨੇ ਵਾਹਿਗੁਰੂ ਦੇ ਧੰਨਵਾਦ ਵਜੋਂ ਵਾਹਿਗੁਰੂ ਜੀ ਦਾ ਧੰਨਵਾਦ ਕੀਤਾ। ਬਾਲਕ ਦੀ ਖ਼ਬਰ ਲੈਣ ਵਾਸਤੇ ਪਹਿਲਾਂ ਬਾਬਾ ਮਹਾਦੇਵ ਜੀ ਆਏ ਅਤੇ ਪਿਆਰ ਕਰਕੇ ਅਸੀਸਾਂ ਦਿੱਤੀਆਂ। ਫਿਰ ਬਾਬਾ ਪ੍ਰਿਥੀ ਚੰਦ ਜੀ ਆਏ। ਸਤਿਗੁਰੂ ਜੀ ਨੇ ਉਹਨਾਂ ਦੇ ਚਰਨ ਤੇ ਬਾਲਕ ਨੂੰ ਮੱਥਾ ਟਿਕਾਇਆ ਤੇ ਬਾਬਾ ਪ੍ਰਿਥੀ ਜੀ ਨੇ ਆਪ ਪਿਆਰ ਦੇ ਕੇ ਅਸੀਸ ਦਿੱਤੀ ਕਿ ਕਰਤਾਰ ਰਾਖਾ ਹੈ। ਉਪਰੰਤ ਗੁਰੂ ਜੀ ਨੇ ਸਾਹਿਬਜ਼ਾਦੇ ਨੂੰ ਹਰਿਮੰਦਰ ਸਾਹਿਬ ਮੱਥਾ ਟਿਕਾਇਆ ਅਤੇ ਕੜਾਹ ਪ੍ਰਸ਼ਾਦ ਦੀ ਦੇਗ ਵਰਤਾਈ।
ਇਸ ਜੱਗ ਉਪਰੰਤ ਜਦ ਸਿੱਖ ਸੰਗਤਾਂ ਨੂੰ ਪਤਾ ਲੱਗਾ ਕਿ ਸ੍ਰੀ ਗੁਰੂ ਅਰਜਨ ਦੇਵ ਜੀ ਦੇ ਘਰ ਸਾਹਿਬਜ਼ਾਦੇ ਨੇ ਜਨਮ ਲਿਆ ਹੈ, ਤਾਂ ਉਹ ਬਹੁਤ ਭੇਟਾਂ ਲੈ ਕੇ ਸਾਹਿਬਜ਼ਾਦੇ ਦੇ ਦਰਸ਼ਨ ਅਤੇ ਗੁਰੂ ਜੀ ਨੂੰ ਆਪਣੀ ਖੁਸ਼ੀ ਪ੍ਰਗਟ ਕਰਨ ਵਾਸਤੇ ਅੰਮ੍ਰਿਤਸਰ ਆਉਣ ਲੱਗੀਆਂ। ਗੁਰੂ ਜੀ ਨੂੰ ਇਸ ਤਰ੍ਹਾਂ ਬਹੁਤ ਮਾਇਆ ਅਤੇ ਪਦਾਰਥ ਭੇਟਾ ਹੁੰਦੇ ਵੇਖ ਕੇ ਬਾਬਾ ਪ੍ਰਿਥੀ ਚੰਦ ਨੇ ਗੁਰੂ ਜੀ ਤੋਂ ਚੜ੍ਹਾਵੇ ਦਾ ਹਿੱਸਾ ਮੰਗਿਆ, ਪਰ ਜਦ ਉਹਨਾਂ ਨੂੰ ਹਿੱਸਾ ਨਾ ਮਿਲਿਆ ਤਾਂ ਬਹੁਤ ਨਿਰਾਸ਼ ਹੋ ਗਿਆ। ਉਹਨਾਂ ਦਿਨਾਂ ਵਿੱਚ ਹੀ ਬਾਦਸ਼ਾਹ ਵੱਲੋਂ ਸੁਲੀ ਖਾਂ ਦਿੱਲੀ ਤੇ ਮਾਝੇ ਦੇਸ਼ ਦਾ ਸਰਕਾਰੀ ਮਾਮਲਾ ਉਗਰਾਹੁਣ ਹੇਹਰ ਪਿੰਡ ਆਣ ਕੇ ਉਤਰਿਆ ਹੋਇਆ ਸੀ। ਜਦ ਇਸ ਗੱਲ ਦਾ ਬਾਬਾ ਪ੍ਰਿਥੀ ਚੰਦ ਨੂੰ ਪਤਾ ਲੱਗਾ ਤਾਂ ਉਹਨਾਂ ਨੇ ਹੇਹਰ ਪਿੰਡ ਜਾ ਕੇ ਸੁਲੀ ਖਾਂ ਨੂੰ ਆਖਿਆ ਕਿ ਮੇਰਾ ਛੋਟਾ ਭਾਈ ਜਦ ਤੋਂ ਅੰਮ੍ਰਿਤਸਰ ਵਾਪਸ ਆਇਆ ਹੈ, ਗੁਰੂ ਘਰ ਦੇ ਸ਼ਰਧਾਲੂ ਸਿੱਖ ਸੇਵਕਾਂ ਦੀ ਕਾਰ ਭੇਟਾ ਸਾਰੀ ਆਪ ਹੀ ਰੱਖ ਲੈਂਦਾ ਹੈ। ਸਾਨੂੰ ਦੋਹਾਂ ਵੱਡੇ ਭਾਈਆਂ ਨੂੰ ਉਸ ਵਿੱਚੋਂ ਸਾਡਾ ਹਿੱਸਾ ਨਹੀਂ ਦਿੰਦਾ। ਤੁਸੀਂ ਮਾਲਕ ਹੋ, ਇਸ ਗੱਲ ਦਾ ਨਿਆਂ ਕਰਕੇ ਸਾਡਾ ਹਿੱਸਾ ਦਵਾ ਦਿਓ। ਸੁਲੀ ਖਾਂ ਨੇ ਸਾਰੀ ਗੱਲ ਸੁਣ ਕੇ ਕਿਹਾ ਕਿ ਮੈਂ ਹੁਣ ਜਦ ਮਾਮਲਾ ਲੈ ਕੇ ਦਿੱਲੀ ਜਾਵਾਂਗਾ ਤਾਂ ਬਾਦਸ਼ਾਹ ਜਹਾਂਗੀਰ ਨੂੰ ਸਾਰੀ ਗੱਲ ਦੱਸ ਕੇ ਇਸ ਨੂੰ ਛੇਤੀ ਦਿੱਲੀ ਸੱਦ ਕੇ ਤੁਹਾਡਾ ਨਿਆਂ ਕਰਕੇ ਗੁਰਗੱਦੀ ਤੇ ਸਿੱਖੀ ਸੇਵਕੀ ਸਭ ਤੁਹਾਨੂੰ ਹੀ ਦੁਆ ਦਿਆਂਗਾ। ਹੁਣ ਤੁਸੀਂ ਮੇਰੇ ਪਾਸ ਇੱਥੇ ਹੀ ਨਿਵਾਸ ਰੱਖੋ। ਇਹ ਹੇਹਰ ਪਿੰਡ ਬਾਦਸ਼ਾਹ ਨੇ ਮੈਨੂੰ ਜਾਗੀਰ ਵਿੱਚ ਦਿੱਤਾ ਹੋਇਆ ਹੈ, ਇਹ ਮੈਂ ਤੁਹਾਨੂੰ ਦੇ ਦਿੰਦਾ ਹਾਂ। ਤੁਸੀਂ ਇੱਥੇ ਹੀ ਘਰ-ਬਾਰ ਬਣਾ ਕੇ ਸੁੱਖ ਨਾਲ ਵਸੋ। ਇੱਥੇ ਸਿੱਖ ਸੰਗਤਾਂ ਜੋ ਆਉਣਗੀਆਂ, ਉਹਨਾਂ ਪਾਸੋਂ ਆਪਣੀ ਪੂਜਾ ਲੈ ਕੇ ਆਨੰਦ ਮਾਣੋ। ਸੁਲੀ ਖਾਨ ਦੀ ਇਹ ਗੱਲ ਸੁਣ ਕੇ ਬਾਬਾ ਪ੍ਰਿਥੀ ਚੰਦ ਬਹੁਤ ਪ੍ਰਸੰਨ ਹੋ ਕੇ ਕਹਿਣ ਲੱਗਾ, ਤੁਸੀਂ ਇਹ ਬੜਾ ਉਪਕਾਰ ਕੀਤਾ ਹੈ। ਗੁਰੂ ਤੁਹਾਡੇ ਅੰਗ ਸੰਗ ਹੋਵੇ, ਤੁਹਾਡਾ ਪ੍ਰਤਾਪ ਵਧੇ ਅਤੇ ਸਦਾ ਸੁਖੀ ਰਹੋ। ਉਪਰੰਤ ਬਾਬਾ ਪ੍ਰਿਥੀ ਚੰਦ ਜੀ ਨੇ ਕਿਹਾ, ਖਾਨ ਜੀ, ਜਿਸ ਤਰ੍ਹਾਂ ਉਹਨਾਂ ਨੇ ਰਾਮਦਾਸਪੁਰ ਤਾਲ ਬਣਵਾਇਆ ਹੈ, ਜੇ ਇੱਥੇ ਹੇਹਰ ਪਿੰਡ ਵਿਖੇ ਵੀ ਤਾਲ ਬਣ ਜਾਵੇ ਤਾਂ ਮੇਰਾ ਮਨੋਰਥ ਪੂਰਾ ਹੋ ਜਾਏਗਾ। ਸੁਲੀ ਨੇ ਕਿਹਾ, ਲੋਕਾਂ ਦੇ ਇਸ਼ਨਾਨ ਵਾਸਤੇ, ਪਸ਼ੂ ਪੰਛੀਆਂ ਦੇ ਪੀਣ ਵਾਸਤੇ ਇਹ ਬਹੁਤ ਚੰਗੀ ਗੱਲ ਤੁਸਾਂ ਸੋਚੀ ਹੈ। ਇੱਥੇ ਤਾਲ ਜ਼ਰੂਰ ਲਗਵਾਓ, ਇਹ ਬੜੇ ਪੁੰਨ ਦਾ ਕੰਮ ਹੈ। ਇਹ ਸਲਾਹ ਦੇ ਕੇ ਸੁਲੀ ਖਾਂ ਨੇ ਆਪਣੇ ਪਾਸੋਂ ਤਾਲ ਵਾਸਤੇ ਖਰਚਾ ਦਿੱਤਾ ਅਤੇ ਨਾਲ ਹੀ ਪਿੰਡ ਦੀ ਜਾਗੀਰ ਦਾ ਪਟਾ ਲਿਖ ਦਿੱਤਾ। ਉਪਰੰਤ ਬਾਬਾ ਪ੍ਰਿਥੀ ਚੰਦ ਜੀ ਨੇ ਆਪਣੇ ਘਰਾਂ ਅਤੇ ਤਾਲ ਵਾਸਤੇ ਇੱਟਾਂ ਦੇ ਆਵੇ ਚੜ੍ਹਾ ਦਿੱਤੇ ਅਤੇ ਆਪਣਾ ਨਿਵਾਸ ਉੱਥੇ ਹੀ ਕਰ ਲਿਆ।